ਜੀ ਅੱਜ ਦਿਖਾਉਂਦੇ ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਟਰੈਕਟਰ ਤੇ ਸ਼ਰਦੀਪ ਬਾਈ ਨਾਲ ਮਿਲਾਉਂਦੇ, ਗੱਲਬਾਤ ਕਰਾਉਂਦੇ ਆ। ਹਾਂਜੀ ਦੀਪ ਬਾਈ।
ਹੋਰ ਕੀ ਹਾਲ ਆ ਹੁਸਨ? ਹੋਰ ਬਾਈ ਕੀ ਹਾਲ ਆ? ਠੀਕ ਠਾਕ ਹੋ ਬਾਈ ਸਾਰੇ? ਬਾਈ ਇਹ ਮੇਰੇ ਤਾਏ ਦਾ ਮੁੰਡਾ ਹੈਗਾ, ਠੀਕ ਆ ਬਾਈ। ਤੇ ਨਾ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇੱਕ ਚੈਨਲ ਇਹਦਾ ਪਹਿਲਾਂ ਸੀਗਾ, ਉਹ ਪਤਾ ਨਹੀਂ ਕੀ ਹੋ ਗਿਆ ਯਾਰ, ਬੰਦ ਬੰਦ ਜਾ ਹੋ ਗਿਆ। ਤੇ ਥੋੜਾ ਜਿਹਾ ਨਾ ਸੰਗਦਾ ਇਹ, ਕਈ ਵਾਰੀ ਉਲਝ ਜਾਂਦਾ ਇਹ ਗੱਲ, ਦੂਰੀ ਤੇ ਨਹੀਂ ਚੜਾ ਜਾਂਦਾ ਬੋਲਣ ਵੇਲੇ, ਸਮਝ ਲਿਆ ਕਰੋ। ਤੇ ਟਰੈਕਟਰ ਤੁਹਾਨੂੰ ਬਾਈ ਦਿਖਾਉਂਦੇ ਆ ਆਪਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਟਰੈਕਟਰ ਦਿਖਾ ਦੇ ਢਿੱਲੋਂ, ਸਤਾਨਵੇਂ ਮਾਡਲ ਬਾਈ, ਫਾਰਮ ਪੰਜਾਹ, ਚੈੱਕ ਕਰਾ ਦਿਓ ਟਰੈਕਟਰ।
ਹੋਰ
ਤੇ ਕੁਛ ਇਹਦੇ ਟਰੈਕਟਰ ਦੇ ਟਾਇਰ ਹੈਗੇ ਆ ਸੱਠ ਪੈਸੇ, ਤੇ ਟਰੈਕਟਰ ਸ਼ੋਅ ਪੇਂਟ ਦਾ ਬਾਈ, ਸਾਰਾ ਰੀਜਨਲ ਆ, ਠੀਕ ਆ ਬਾਈ।
ਠੀਕ
ਤੇ ਟਰੈਕਟਰ ਆ ਪੰਜਾਬ ਨੰਬਰ, ਤੇ ਕਿਸੇ ਪਾਸੇ ਗਲਿਆ ਫਲਿਆ ਨਹੀਂ, ਚੈੱਕ ਕਰਾ ਦੇ। ਗੇਅਰ ਇੰਜਨ ਦਾ ਬਾਈ ਤਸੱਲੀ ਕਰਕੇ ਲੈ ਜਾ, ਸਾਡੇ ਵੱਲੋਂ ਜਮਾ ਓਕੇ ਆ।
ਪੂਰੇ
ਰੈਫਰ ਬੂਫਰ ਪੂਰਾ ਹੈਵੀ ਲੱਗਿਆ ਹੋਇਆ, ਇੱਧਰੋਂ ਵੀ ਚੈੱਕ ਕਰਾ ਦੇ, ਕੋਈ ਗੱਲ ਨਹੀਂ, ਦਿਖਾ ਦੇ, ਚੈੱਕ ਕਰਾ ਦੇ।
ਚਾਰੇ ਪਾਸੇ
ਟਰੈਕਟਰ ਦਾ ਰੇਟ ਦਿਖਾ ਦੇ ਬਾਈ, ਲਿਆ ਉਰੇ ਆ ਜਾ। ਟਰੈਕਟਰ ਦਾ ਰੇਟ ਆ ਇੱਕ ਲੱਖ ਤੇ ਪੈਂਹਠ ਹਜ਼ਾਰ, ਤੇ ਜਿਹੜਾ ਬਾਈ ਵੀਡੀਓ ਦੇਖ ਕੇ ਆਊਗਾ ਇੱਕੋ ਰੇਟ ਕਹਾਂਗੇ ਟਰੈਕਟਰ ਦਾ, ਇੱਕ ਲੱਖ ਚਾਲੀ ਹਜ਼ਾਰ ਦਾ, ਤੇ ਵਿੱਚੋਂ ਮਾਨਤਾਨ ਹੋ ਜੂ ਬਾਈ।
ਕੰਨ ਠੀਕ
ਤੇ ਅੱਗੇ ਦਿਖਾਉਂਦੇ ਆ ਬਾਈ ਤੁਹਾਨੂੰ ਦੋ ਸੌ ਪੈਂਹਠ ਚੁਰਾਨਵੇਂ model, first owner, Punjab number, P B ਤੀਹ ਮੁਕਤਸਰ ਸਾਹਿਬ ਦਾ ਬਾਈ। ਇਹਦੇ ਰੈਡੀਏਟਰ ਨਵਾਂ ਲੱਗਿਆ ਟਰੈਕਟਰ ਦੇ ਬਾਈ, ਬੈਠਣ ਵਾਲੇ ਵਿਚਾਲੇ ਦੀ ਸੀਟ ਨਵੀਂ ਆ, ਮਗਰੇ ਟਾਇਰ ਹੈਗੇ ਸੱਤਰ ਪੈਸੇ, ਮੂਹਰਲੇ ਹੈਗੇ ਤੀਹ ਪੈਂਤੀ ਪੈਸੇ।
ਠੀਕ
ਤੇ ਗੇਅਰ ਇੰਜਨ ਦੀ ਬਾਈ ਪੂਰੀ ਤਸੱਲੀ ਆ ਇਹਦੀ ਟਰੈਕਟਰ ਦੀ, ਬਾਕੀ ਆਪਦੀ ਕਰਕੇ ਲੈ ਜਿਓ।
ਠੀਕ
ਤੇ ਇੱਕ ਹੋਰੂ ਆ ਬਾਈ, ਜਿਹੜਾ ਇਹਨੂੰ ਟਰੈਕਟਰ ਨੂੰ ਲੈਣ ਆਊਗਾ, ਅੱਵਲ ਤਾਂ ਇਹ ਤੇਲ ਬਦਲਾ ਹੀ ਦੇਣਾ ਇਹਦਾ, ਸੌਦਾ ਕਿਤੇ ਹੋ ਜੇ ਇਹਦੀ ਸਰਵਿਸ ਕਰਾ ਕੇ ਦੇਵਾਂਗੇ ਟਰੈਕਟਰ ਦੀ।
ਠੀਕ ਠੀਕ
ਤੇ ਮਗਰਿਆੜਾਂ ਦਾ ਕਿਤੋਂ ਗਲਿਆ ਫਲਿਆ ਨਹੀਂ, ਪੇਂਟ ਜ਼ਰੂਰ ਹੋਇਆ ਬਾਈ ਚਿਰ ਦਾ, ਉਹ ਵੀ ਕੋਈ ਤਾਜ਼ਾ ਨਹੀਂ ਹੋਇਆਗਾ, ਆਪਾਂ ਦੱਸਤਾ ਇਹ ਲੋੜ ਹੀ ਨਹੀਂ।
ਠੀਕ।
ਤੇ ਉਰੇ ਲਿਆ ਟਰੈਕਟਰ ਦਾ ਰੇਟ ਹੈਗਾ ਇੱਕ ਲੱਖ।
ਖੜ ਜੀ ਮਾੜਾ ਸਾਈਡ ਤੇ ਕਰ, ਖੜ ਜੀ, ਇੱਕ ਮਿੰਟ ਖੜ ਜੀ, ਖੜ ਜੀ।
ਆਹ ਭਾਈ ਸਾਡਾ ਬਾਬਾ ਗਾ, ਸਾਡਾ ਦਾਦਾ ਭਾਈ ਇਹ, ਇੱਧਰ ਦਿਖਾ ਦੇ ਬਾਈ, ਠੀਕ ਆ। ਤੇ
ਆ ਦੋਨਾਂ ਦੇ ਗੱਲ ਚ ਪਾਉਣਾ ਸੀ ਰੱਸਾ ਜਿਹਾ, ਇੱਕ ਦੇ ਰਹਿ ਗਿਆ, ਖੜ ਜੀ ਮਾੜਾ ਜਿਹਾ।
ਤੇ ਟਰੈਕਟਰ ਉਰੇ ਦਿਖਾ ਦੇ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਬਾਈ,
ਚੁਰਾਨਵੇਂ ਮਾਡਲ।
ਤੇ ਇਹਦਾ ਇੱਕੋ ਰੇਟ ਕਹਾਂਗੇ ਟਰੈਕਟਰ ਦਾ, ਡੂਢ ਲੱਖ ਦਾ ਬਾਈ।
ਠੀਕ
ਤੇ ਅੱਗੇ ਲਿਆ ਇੱਧਰ ਉਰੇ ਸੋਨੇ ਲਿਖੇ ਤੇ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਯਾਰ, ਸਾਡੇ ਬੰਦੇ ਦਾ ਹੌਸਲਾ ਵਧਾਓ, ਇੱਕ ਚੈਨਲ ਪਹਿਲਾਂ ਖਰਾਬ ਹੋ ਗਿਆ ਇਹਦਾ। ਤੇ ਟਰੈਕਟਰ ਦਿਖਾ ਦੇ ਬਾਈ ਮਾਡਲ, ਸੋਨਾਲੀਕਾ ਐਮ ਐਮ ਉਨਤਾਲੀ ਮਾਈਲੇਜ ਮਾਸਟਰ ਬਾਈ, ਚੈੱਕ ਕਰਾ ਦੇ ਟਰੈਕਟਰ।
ਸੋਨਾਲੀਕਾ
ਆਧਾਰ ਕਾਰਡ ਲੈ ਕੇ ਆ ਜੀ, ਮੈਂ ਉਹਨੇ ਲਾਉਣਾ ਹੁਣ।
ਪਾਵਰ ਸਟੀਅਰਿੰਗ ਆ ਬਾਈ, ਤੇ ਸਾਈਡ ਗੇਅਰ ਆ ਬਾਈ ਟਰੈਕਟਰ ਦੇ।
ਆਧਾਰ ਕਾਰਡ ਲੈ ਕੇ ਆਇਓ, ਉਹਨੇ ਲੋਨ ਹੋ।
ਇਹਦੀ ਇੱਕ ਖਾਸੀਅਤ ਹੋਰ ਆ ਬਾਈ, ਜਿੰਨੇ ਦਾ ਟਰੈਕਟਰ ਆ ਉਹਨੇ ਦਾ ਹੀ ਲੋਨ ਹੋ ਜੂਗਾ ਇਹ ਤਾਂ, ਜਿਹਦਾ ਸਿੰਬਲ ਸਹੀ ਆਧਾਰ ਕਾਰਡ ਲੈ ਕੇ ਆ ਜੀ, ਠੀਕ ਆ ਬਾਈ। ਟਰੈਕਟਰ ਚੈੱਕ ਕਰਾ ਦੇ ਢਿੱਲੋਂ ਸਾਰਾ A to Z। Mileage master ਆ ਗਿਆ, ਤੇਲ ਪਾਣੀ ਦਾ ਖਰਚਾ ਬਹੁਤ ਘੱਟ ਆ ਢਿੱਲੋਂ ਇਹਦਾ ਟਰੈਕਟਰ ਦਾ ਜਿੰਨਾ ਕਹਿੰਦੇ ਹੋ। ਤੇ ਟਰੈਕਟਰ ਦਾ ਨਵਾਂ ਹੀ ਆ ਬਾਈ ਇਹਦਾ, ਬਾਕੀ ਉਹ ਤਸੱਲੀ ਕਰਕੇ ਲੈ ਜਾਓ।
ਲੱਗੀ ਆ ਬਾਈ ਇਹਦੇ ਟਰੈਕਟਰ ਤੇ ਪੰਜਾਬ ਵੀ ਮੂਹਰੇ ਕੈਮਰਾ ਤੇ ਬਾਈ ਮਾਡਲ ਆ ਬਾਈ। ਟਰੈਕਟਰ ਦਾ ਰੇਟ ਹੈਗਾ ਚਾਰ ਲੱਖ ਤੇ ਪਚੱਤਰ ਹਜ਼ਾਰ। ਟਰੈਕਟਰ ਦੇ ਦਾਂਗੇ ਬਾਈ ਇਹ ਚਾਰ ਲੱਖ ਸੱਠ ਹਜ਼ਾਰ ਦਾ। ਬਾਕੀ ਸਾਢੇ ਚਾਰ ਲੱਖ ਸਾਢੇ ਚਾਰ ਲੱਖ ਦਾ ਮੇਰੇ ਹਿਸਾਬ ਨਾਲ ਲੋਨ ਹੋਊ ਇਹਦੇ, ਕੀ ਕਹਿਣਾ, ਦੋ ਚਾਰ ਹਜ਼ਾਰ ਹੇਠ ਥੱਲੇ। ਅੱਗੇ ਦੋ ਹੋਰ ਦਿਖਾਉਂਦੇ ਆ, ਜਾ ਬਾਈ। ਅੱਗੇ ਦਿਖਾਉਂਦੇ ਆ ਤੁਹਾਨੂੰ ਚੌਦਾਂ ਮਾਡਲ ਅੱਠ ਸੌ ਪਚਵੰਜਾ। ਇਹਦੇ ਚਾਰੇ ਟਾਇਰ ਨਵੇਂ ਆ ਬਾਈ ਤੇ ਇਹਦਾ ਬਿੱਲ ਵੀ ਮਿਲ ਜੂ ਚਾਰੇ ਟਾਇਰਾਂ ਦਾ। ਮੂਹਰਲੇ ਟਾਇਰ ਲੈਸ ਦੇ ਆ, ਮਹਿੰਗੇ ਜਿਹੇ ਹੁੰਦੇ ਜਿਹੜੇ, ਮਗਰਲੇ ਜੀ। ਤੇ ਟਰੈਕਟਰ ਇਹ ਵੀ ਪੰਜਾਬ ਨੰਬਰ ਆ, ਇਹਦੇ ਵਿੱਚ ਵੀ ਕੱਟਿਆ ਜਾਊ ਤੇ ਇਹਦੇ ਲੋਨ ਵੀ ਹੋਊ ਟਰੈਕਟਰ ਤੇ ਬਾਈ। ਇਹਦੇ ਲੋਨ ਬਾਹਰ ਦੇ ਗੇਅਰ ਇੰਜਨ ਦੀ ਆਪਦੀ ਤਸੱਲੀ ਕਰਕੇ ਲੈ ਜਾਓ। ਟਰੈਕਟਰ ਦਾ ਰੇਟ ਹੈਗਾ ਢਿੱਲੋਂ ਚਾਰ ਲੱਖ ਤੇ ਪੰਜਾਹ ਹਜ਼ਾਰ, ਸਾਢੇ ਚਾਰ ਲੱਖ ਟਰੈਕਟਰ ਦੇਵਾਂਗੇ ਢਿੱਲੋਂ। ਇਹਦਾ ਇੱਕੋ ਰੇਟ ਕਹਾਂਗੇ ਚਾਰ ਲੱਖ ਤੇ ਤੀਹ ਹਜ਼ਾਰ ਦਾ।
ਪੰਜਾਬ ਨੰਬਰ, ਚੌਦਾਂ ਮਾਡਲ।
ਠੀਕ ਆ ਬਾਈ, ਪੰਜਾਬ ਨੰਬਰ ਆ। ਅੱਗੇ ਹੋਰ ਦਿਖਾ ਦੇ ਟਰੈਕਟਰ ਆਪਣਾ, ਆਹੀ ਮਾਰਨੇ ਬਸ ਵੀਡੀਓ ਤੇ, ਠੀਕ ਆ। ਉਹਦਾ ਅਠਾਨਵੇਂ ਮਾਡਲ ਆ ਬਾਈ, ਇਹ ਪੰਜਾਬ ਨੰਬਰ ਆ ਮੁਕਤਸਰ ਸਾਹਿਬ ਦਾ। ਟਾਇਰ ਹੈਗੇ ਆ ਟਰੈਕਟਰ ਦੇ ਚਾਰੇ ਚਾਲੀ ਪੈਸੇ, ਵੀਹ ਮਾਡਲ ਟਾਇਰ ਆ ਬਾਈ। ਉਹ ਮਗਰਾੜ ਬਾਈ ਲੱਗੇ ਹੋਏ ਆ ਬਾਈ ਟਰੈਕਟਰ ਤੇ। ਸੋਹਣਾ ਟਰੈਕਟਰ ਆ ਬਾਈ, ਕੋਈ ਐ ਨਹੀਂ ਹੈਗਾ। ਤੇ ਏਜੰਸੀ ਨਾਲ ਦੇ ਸਟਿੱਕਰ ਵੀ ਟਰੈਕਟਰ ਥੋੜੇ ਨੇ ਆ ਬਾਈ, ਹਜੇ ਪਏ ਆ। ਆਹ ਜੀ ਚੈੱਕ ਕਰਾ ਦੇ ਇਹਦੇ ਟਰੈਕਟਰ ਹਾਂ ਹਨਾ। ਅੰਦਰਲੇ ਪਾਸੇ ਸਟਿੱਕਰ ਇਹਦੇ ਹਜੇ ਤੱਕ ਉਵੇਂ ਪਏ ਆ ਟਰੈਕਟਰ ਦੇ।
ਠੀਕ।
ਤੇ ਟਰੈਕਟਰ ਦਾ ਰੇਟ ਹੈਗਾ ਬਾਈ ਇਹਦਾ ਦਿਖਾ ਦੇ ਇੱਕ ਲੱਖ ਤੇ ਬਾਹਠ ਹਜ਼ਾਰ।
ਅਠਾਨਵੇਂ ਮਾਡਲ।
ਇੱਕ ਲੱਖ ਬਾਹਠ ਹਜ਼ਾਰ ਰੇਟ ਆ ਬਾਈ ਟਰੈਕਟਰ ਦਾ। ਟਰੈਕਟਰ ਦੇਵਾਂਗੇ ਬਾਈ ਇਹਦਾ ਇੱਕੋ ਰੇਟ ਕਹਾਂਗੇ ਇੱਕ ਲੱਖ ਚਾਲੀ ਹਜ਼ਾਰ। ਠੀਕ ਆ ਬਾਈ।
ਠੀਕ ਹੈ।
ਅੱਗੇ ਟਰੈਕਟਰ ਆਪਣਾ ਇੱਕ ਹੋਰ ਦਿਖਾ ਦੇ, ਉਹ ਵੀ ਲਿਆ। ਇਹ ਆ ਚੁਰਾਨਵੇਂ ਮਾਡਲ ਬਾਈ, ਪੂਰਾ ਸਮਾਂ ਟਰੈਕਟਰ ਆ ਬਾਈ, ਕਿਤੇ ਕਲਮ ਨਹੀਂ ਲੱਗੀ, ਸਾਰਾ ਰੀਜਨਲ ਦਾ ਟਰੈਕਟਰ। ਗੇਅਰ ਇੰਜਨ ਜਮਾ ਕੋਕਾ ਹੀ ਆ ਬਾਈ, ਜਿਹੜਾ ਇਹਦੇ ਉੱਤੇ ਬਹਿ ਗਿਆ ਉਤਰਦਾ ਨਹੀਂ, ਇੰਨਾ ਮਾਣ ਹੈ ਇਹਦੇ ਟਰੈਕਟਰ। ਇਹਦੀ ਇੱਕ ਖਾਸੀਅਤ ਹੋਰ ਆ ਬਾਈ, ਕੁਛ ਉਹ ਪੱਟੀ ਟਰੈਕਟਰ ਦੇ ਪਰਲੇ ਪਾਸੇ ਥੱਲੇ ਖਿੱਚ, ਥੱਲੇ ਚੱਕਦਾ ਤੇ ਲਵਾ। ਇਹਦੇ ਨਾ ਏਜੰਸੀ ਵਾਲੀਆਂ ਚੇਪੀਆਂ ਜੀਆਂ ਨਾ ਹਜੇ ਪਈਆਂ ਟਰੈਕਟਰ ਤੇ ਇਹਦੇ ਵਿੱਚ। ਆਹ ਨਿਗਾਹ ਮਾਰੀਆਂ ਮੋਹਰਾਂ ਨਾ ਜਮਾਂ ਇਹ ਸਾਫ ਪਈਆਂ ਗਈਆਂ ਟਰੈਕਟਰ ਤੇ। ਇੰਨਾ ਸਮਾਂ ਟਰੈਕਟਰ ਪਿਆ ਗਾ, ਅਗਲਾ ਕਹਿੰਦਾ ਚੁਰਾਨਵੇਂ ਪਚਾਨਵੇਂ ਦੇ ਯਾਰ ਮੋਹਰਾਂ ਪਈਆਂ ਗਈਆਂ ਭੈਣ ਦੀਆਂ, ਕਮਾਲ ਆ ਯਾਰ। ਮੱਥੇ ਵਾਲੇ ਵੀ ਏਜੰਸੀ ਵਾਲੇ ਸਟਿੱਕਰ ਦੀਆਂ ਚੇਪੀਆਂ ਜੀਆਂ ਦਾਗ ਪਏ ਆ ਪਏ ਆ, ਸਾਰਾ ਰੀਜਨਲ ਪਿਆ। ਟਾਇਰ ਹੈਗੇ ਮਗਰ ਦੇ ਢਿੱਲੋਂ ਟਰੈਕਟਰ ਦੇ ਸੱਤਰ ਪੈਸੇ, ਮੂਰਲੇ ਹੈਗੇ ਤੀਹ ਕੁ ਪੈਸੇ।
ਹੂੰ।
ਤੇ ਇਹਦਾ ਇੱਕੋ ਰੇਟ ਕਹਾਂਗੇ ਟਰੈਕਟਰ ਦਾ ਬਾਈ, ਜਿਹਨੂੰ ਪੁੱਗਿਆ ਲੈ ਜਾਓ। ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇਣਾ ਹੀ ਆ ਬਾਈ ਇਹ। ਇਹ 'ਚ ਇੱਕ ਆਫਰ ਹੀ ਆ ਬਸ, ਟੈਂਕੀ ਇਹਦੀ ਵੀ ਤੇਲ ਦੀ ਭਰ ਕੇ ਦੇਵਾਂਗੇ ਜਿਹੜਾ ਕੋਈ ਆ ਗਿਆ।
ਠੀਕ ਹੈ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਠੀਕ ਹੈ ਜੀ।